ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਨਵੈਸਟਮੈਂਟ ਦੇ ਚਾਰ ਐਸੇ ਜਿਹੜੇ ਰੂਲ ਹੈਗੇ, ਉਹਨਾਂ ਬਾਰੇ ਗੱਲ ਕਰਾਂਗੇ ਜੋ ਤੁਹਾਡੀ ਸੋਚ ਨੂੰ ਇਨਵੈਸਟਮੈਂਟ ਦੇ ਪ੍ਰਤੀ ਲੈ ਕੇ ਬਦਲ ਦੇਣਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਆਪਣਾ ਜਸਕਰਨ ਸਿੰਘ ਤੇ ਆਓ ਅੱਜ ਦੀ ਇਸ ਵੀਡੀਓ ਨੂੰ ਅਸੀਂ ਸਟਾਰਟ ਕਰਦੇ ਹਾਂ। ਪੀਟਰ ਲਿੰਚ ਆਪਣੀ ਬੁੱਕ ਬੀਟਨ ਦਾ ਸਟਰੀਟ ਵਿੱਚ ਲਿਖਦੇ ਨੇ ਕਿ ਸੈਂਟ ਐਗਨਸ ਸਕੂਲ ਦੇ 7ਵੀਂ ਕਲਾਸ ਦੇ ਬੱਚਿਆਂ ਨੇ 14 ਕੰਪਨੀਆਂ ਦਾ ਪੋਰਟਫੋਲੀਓ ਬਣਾਇਆ, ਜਿਸ ਦਾ 2 ਸਾਲ ਦਾ ਰਿਟਰਨ 70% ਸੀ, ਜਦੋਂ ਕਿ USA ਦੇ ਇੰਡੈਕਸ S&P 500 ਦਾ ਰਿਟਰਨ 26% ਸੀ। ਹੁਣ ਸਵਾਲ ਇਹ ਬਣਦਾ ਕਿ ਇਹ ਬੱਚਿਆਂ ਨੇ ਸਟਾਕ ਜਿਹੜੇ ਹੈਗੇ ਚੂਜ਼ ਕਿੱਦਾਂ ਕੀਤੇ ਸੀਗੇ? ਬੱਚਿਆਂ ਨੂੰ ਜਿਹੜੀ ਸਭ ਤੋਂ ਪਹਿਲੀ ਗੱਲ ਸਿਖਾਈ ਗਈ ਸੀ, ਉਹ ਇਹ ਸੀ ਕਿ ਕਦੇ ਵੀ ਉਹ ਸਟਾਕ ਚੂਜ਼ ਨਹੀਂ ਕਰਨੇ ਜਿਨ੍ਹਾਂ ਬਾਰੇ ਤੁਸੀਂ ਸਮਝਾ ਨਾ ਸਕੋ ਕਿ ਇਹ ਕੰਪਨੀ ਦਾ ਸਟਾਕ ਜਿਹੜਾ ਹੈਗਾ ਮੈਂ ਚੂਜ਼ ਕੀਤਾ ਹੈਗਾ ਤੇ ਇਹ ਕੰਪਨੀ ਕੰਮ ਕੀ ਕਰਦੀ ਹੈਗੀ। ਜੇ ਬੱਚੇ ਉਸ ਚੀਜ਼ ਨੂੰ ਸਮਝਾ ਨਹੀਂ ਸਕਦੇ ਸੀ ਤੇ ਉਹ ਸਟਾਕ ਜਿਹੜੇ ਹੈਗੇ ਬੱਚੇ ਚੂਜ਼ ਨਹੀਂ ਕਰ ਸਕਦੇ। ਇਹਨਾਂ ਨੂੰ ਇਹ ਚੀਜ਼ ਸਿਖਾਈ ਗਈ ਸੀਗੀ। ਉਸ ਤੋਂ ਬਾਅਦ ਬੱਚੇ ਜਿਹੜਾ ਵੀ ਸਟਾਕ ਚੂਜ਼ ਕਰਦੇ ਸੀਗੇ, ਉਹਨਾਂ ਦੇ ਕੋਲੋਂ ਪੁੱਛਿਆ ਜਾਂਦਾ ਸੀਗਾ ਕਿ ਇਸ ਕੰਪਨੀ ਦੇ ਪ੍ਰੋਡਕਟ ਕੀ ਹਨ, ਕੰਪਨੀ ਪ੍ਰੋਡਕਟ ਕੀ ਬਣਾਉਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕੰਪਨੀ ਕਿਹੜੀ ਸਰਵਿਸ ਆਫਰ ਕਰਦੀ ਹੈ ਆਪਣੇ ਕਲਾਇੰਟਸ ਨੂੰ। ਰੂਲ ਨੰਬਰ 1 ਦੇ ਵਿੱਚ ਪੀਟਰ ਲਿੰਚ ਇਹ ਸਮਝਾ ਰਹੇ ਨੇ ਕਿ ਕੰਪਨੀ ਕੀ ਕਰਦੀ ਹੈ, ਕਿਹੜੀ ਸਰਵਿਸ ਆਪਣੇ ਕਲਾਇੰਟਸ ਨੂੰ ਆਫਰ ਕਰਦੀ ਹੈ, ਕੰਪਨੀ ਦੇ ਇਕਨੋਮਿਕ ਮੋਟਸ ਕੀ ਹਨ, ਉਹ ਕੰਪਨੀ ਪ੍ਰੋਫਿਟ ਵਿੱਚ ਹੈ ਜਾਂ ਕੰਪਨੀ ਲਾਸ ਦੇ ਵਿੱਚ ਹੈ। ਇਹ ਸਭ ਚੀਜ਼ਾਂ ਦੇਖਣ ਦੀ ਬਹੁਤ ਜ਼ਰੂਰਤ ਹੈ ਕਿਸੇ ਵੀ ਕੰਪਨੀ ਦੇ ਵਿੱਚ ਇਨਵੈਸਟਮੈਂਟ ਕਰਨ ਤੋਂ ਪਹਿਲਾਂ, ਨਹੀਂ ਤੇ ਹੋ ਸਕਦਾ ਹੈ ਇਹ ਵਾਲੀ ਇਨਵੈਸਟਮੈਂਟ ਜਿਹੜੀ ਹੈਗੀ ਤੁਹਾਨੂੰ ਪ੍ਰੋਫਿਟ ਦੀ ਥਾਂ ਤੇ ਲਾਸ ਦੇ ਕੇ ਜਾਵੇ। ਪੀਟਰ ਲਿੰਚ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਮੇਰੀਆਂ ਤਿੰਨ ਬੱਚੀਆਂ ਨੇ ਤੇ ਤਿੰਨੇ ਬੱਚੀਆਂ ਗੈਪ ਬ੍ਰਾਂਡ ਦੇ ਕੱਪੜੇ ਪਾਉਂਦੀਆਂ ਨੇਗੀਆਂ। ਇਨਵੈਸਟਰ ਹੋਣ ਦੇ ਬਾਵਜੂਦ ਵੀ ਮੈਂ ਇਸ ਚੀਜ਼ ਬਾਰੇ ਕਦੇ ਸੋਚਿਆ ਹੀ ਨਹੀਂ ਕਿ ਮੈਂ ਗੈਪ ਕੰਪਨੀ ਦੇ ਵਿੱਚ ਇਨਵੈਸਟ ਕਰ ਸਕਦਾ ਹੈਗਾ, ਜਦ ਕਿ ਗੈਪ ਕੰਪਨੀ ਦਾ ਪ੍ਰਾਈਸ ਇੱਕ ਸਾਲ ਦੇ ਵਿੱਚ 13 ਗੁਣਾ ਵੱਧ ਗਿਆ ਸੀ। ਆਪਣੀ ਕਿਤਾਬ ਦੇ ਵਿੱਚ ਅੱਗੇ ਉਹ ਲਿਖਦੇ ਨੇ, ਹੁਣ ਮੈਂ ਬਹੁਤ ਕੇਅਰਫੁਲ ਸੀ। ਮੈਂ ਆਪਣੀ ਬੱਚੀਆਂ ਨੂੰ ਮਾਲ ਲੈ ਕੇ ਗਿਆ। ਉਹ ਗੈਪ ਦੇ ਸ਼ੋਰੂਮ ਦੇ ਵਿੱਚ ਜਾਣ ਦੀ ਬਜਾਏ ਕਿਸੇ ਬਾਡੀ ਸ਼ਾਪ ਨਾਮ ਦੇ ਸ਼ੋਰੂਮ ਦੇ ਵਿੱਚ ਗਈਆਂ, ਜਿੱਥੇ ਪੀਟਰ ਲਿੰਚ ਦੇਖਦੇ ਨੇ ਕਿ ਬਹੁਤ ਸਾਰੀਆਂ ਔਰਤਾਂ ਉੱਥੇ ਬਾਡੀ ਲੋਸ਼ਨ, ਕਰੀਮਸ, ਲੋਸ਼ਨ ਤੇ ਹੋਰ ਸਮਾਨ ਜਿਹੜਾ ਖਰੀਦ ਰਹੀਆਂ ਸੀ ਤੇ ਉਹ ਸ਼ੋਰੂਮ ਜਿਹੜਾ ਬਹੁਤ ਜ਼ਿਆਦਾ ਭਰਿਆ ਹੋਇਆ ਸੀ। ਅਗਲੇ ਦਿਨ ਹੀ ਉਹਨਾਂ ਨੇ ਆਪਣੇ ਆਫਿਸ ਵਿੱਚ ਜਾਂਦਿਆਂ ਹੀ ਬਾਡੀ ਸ਼ਾਪ ਨਾਂ ਦੇ ਇਹ ਜਿਹੜੀ ਕੰਪਨੀ ਹੈਗੀ, ਇਹਦੀਆਂ ਐਨੂਅਲ ਰਿਪੋਰਟਸ ਜਿਹੜੀਆਂ ਮੰਗਵਾਈਆਂ। ਰਿਪੋਰਟਸ ਦੇ ਵਿੱਚ ਉਹਨਾਂ ਨੇ ਕੀ ਦੇਖਿਆ ਕਿ ਇਹ ਕੰਪਨੀ ਦੀਆਂ ਸੇਲਸ ਬਹੁਤ ਵਧੀਆ ਚੱਲ ਰਹੀਆਂ ਨੇ, ਬਹੁਤ ਅਗਰੈਸਿਵਲੀ ਇਹ ਕੰਪਨੀ ਜਿਹੜੀ ਹੈਗੀ ਸਾਰੀ ਦੁਨੀਆ ਦੇ ਵਿੱਚ ਆਪਣੇ ਸ਼ੋਰੂਮ ਖੋਲ੍ਹ ਰਹੀ ਨੇ ਤੇ ਉਹਨਾਂ ਨੇ ਇਸ ਕੰਪਨੀ ਦੇ ਵਿੱਚ ਇਨਵੈਸਟ ਕਰਨ ਦਾ ਸੋਚਿਆ ਤੇ ਉਹਨਾਂ ਨੂੰ ਇਸ ਬਾਰੇ ਜਿਹੜਾ ਬਹੁਤ ਫਾਇਦਾ ਵੀ ਹੋਇਆ ਇਸ ਇਨਵੈਸਟਮੈਂਟ ਦੇ ਵਿੱਚੋਂ।
ਇਨਵੈਸਟਮੈਂਟ ਦੇ ਸੈਕਿੰਡ ਰੂਲ ਦੇ ਵਿੱਚ ਪੀਟਰ ਲਿੰਚ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਈ ਵਾਰ ਕੁਝ ਸਟਾਕ ਇਹੋ ਜਿਹੇ ਹੁੰਦੇ ਨੇ ਜੋ ਬਿਲਕੁਲ ਸਾਡੀਆਂ ਅੱਖਾਂ ਦੇ ਸਾਹਮਣੇ ਹੁੰਦੇ ਨੇ ਤੇ ਅਸੀਂ ਉਹਨਾਂ ਨੂੰ ਪਛਾਣ ਨਹੀਂ ਪਾਉਂਦੇ, ਪਰ ਉਹ ਇੱਕ ਇਨਵੈਸਟਮੈਂਟ ਦੇ ਬਹੁਤ ਵਧੀਆ ਸਟਾਕ ਹੁੰਦੇ ਨੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਪ੍ਰੋਫਿਟ ਦੇ ਕੇ ਜਾ ਸਕਦੇ ਨੇ। ਇਸ ਕਰਕੇ ਹਮੇਸ਼ਾ ਸਾਵਧਾਨ ਰਹੋ। ਜਿਹੜਾ ਵੀ ਸਮਾਨ ਅਸੀਂ ਆਪਣੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤਦੇ ਹਾਂ, ਹੋ ਸਕਦਾ ਉਸ ਸਮਾਨ ਦੇ ਵਿੱਚ ਵੀ ਕੋਈ ਇੱਕ ਐਸਾ ਸਟਾਕ ਹੋਵੇ ਜਿਹੜਾ ਸਾਨੂੰ ਇਨਵੈਸਟਮੈਂਟ ਦੇ ਵਿੱਚ ਪ੍ਰੋਫਿਟ ਦੇ ਕੇ ਜਾ ਸਕਦਾ ਹੋਵੇ। ਇਨਵੈਸਟਮੈਂਟ ਦਾ ਤੀਸਰਾ ਰੂਲ ਹੈ, Don't risk more than you can afford to lose. ਪੈਸਾ ਹਮੇਸ਼ਾ ਓਨਾ ਹੀ ਇਨਵੈਸਟ ਕਰੋ ਸਟਾਰਟਿੰਗ ਦੇ ਵਿੱਚ, ਅਗਰ ਜੇ ਉਹ ਪੈਸਾ ਡੁੱਬ ਜਾਵੇ ਤਾਂ ਤੁਹਾਨੂੰ ਉਸ ਦੇ ਡੁੱਬਣ ਦਾ ਕੋਈ ਗਮ ਨਾ ਹੋਵੇ। ਮਤਲਬ ਤੁਹਾਨੂੰ ਉਹ ਪੈਸਾ ਜੇ ਡੁੱਬ ਵੀ ਜਾਵੇ ਤਾਂ ਉਹਦਾ ਕੋਈ ਫਰਕ ਨਾ ਪਵੇ। ਇੰਨਾ ਕੁ ਪੈਸਾ ਇਸ ਸ਼ੁਰੂਆਤ ਦੇ ਵਿੱਚ ਜਿਹੜਾ ਇਨਵੈਸਟ ਕਰਨਾ ਚਾਹੀਦਾ ਹੈਗਾ। ਇਹ ਨਹੀਂ ਵੀ ਬਹੁਤ ਜ਼ਿਆਦਾ ਵੱਡੀ ਅਮਾਉਂਟ ਜਿਹੜੀ ਹੈਗੀ ਉਸ ਨੂੰ ਇਨਵੈਸਟ ਕਰ ਦੇਣਾ ਚਾਹੀਦਾ ਤੇ ਜੇ ਕਿਤੇ ਉਹ ਡੁੱਬ ਗਈ ਤਾਂ ਉਹਦੇ ਅਸੀਂ ਗਮ ਦੇ ਵਿੱਚ ਸਟ੍ਰੈਸ ਜਾਂ ਡਿਪਰੈਸ਼ਨ 'ਚ ਚਲ ਜਾਈਏ। ਹਮੇਸ਼ਾ ਸਟਾਰਟਿੰਗ ਤੇ ਜਿਹੜਾ ਹੈਗਾ ਛੋਟੀ ਅਮਾਉਂਟ ਤੋਂ ਇਨਵੈਸਟਮੈਂਟ ਜਿਹੜੀ ਹੈਗੀ ਉਹ ਸਟਾਰਟ ਕਰਨੀ ਚਾਹੀਦੀ ਹੈਗੀ। ਇਹ ਇਕੱਲਾ Stock market ਵਾਸਤੇ ਨਹੀਂ ਹੈਗਾ, ਇਹ ਤੁਸੀਂ ਕੋਈ ਬਿਜ਼ਨਸ ਵੀ ਸਟਾਰਟ ਕਰਦੇ ਹੋ, ਉਹਦੇ ਵਿੱਚ ਵੀ ਰੂਲ ਜਿਹੜਾ ਅਪਲਾਈ ਹੁੰਦਾ ਹੈਗਾ। ਚੌਥਾ ਤੇ ਆਖਰੀ ਰੂਲ ਹੈ ਇਨਵੈਸਟਮੈਂਟ ਦਾ, Invest in business that actually makes money. ਸਾਨੂੰ ਹਮੇਸ਼ਾ ਐਸੀ ਕੰਪਨੀ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਆ ਜੋ ਅਸਲ ਦੇ ਵਿੱਚ ਪੈਸਾ ਕਮਾਉਂਦੀਆਂ ਹੋਣ ਤੇ ਉਸ ਪੈਸੇ ਨੂੰ ਰੀਅਲ ਕੈਸ਼ ਦੇ ਵਿੱਚ ਕਨਵਰਟ ਕਰਦੀਆਂ ਹੋਣ। ਡਾਟ ਕਾਮ ਬਬਲ ਤੋਂ 16 ਸਾਲ ਬਾਅਦ Warren Buffet ਨੇ ਇੱਕ ਟੈਕਨੋਲੋਜੀ ਸੈਕਟਰ ਦੀ ਕੰਪਨੀ ਦੇ ਵਿੱਚ ਇਨਵੈਸਟ ਕੀਤਾ ਤੇ ਉਸ ਕੰਪਨੀ ਦਾ ਨਾਂ ਸੀ ਐਪਲ। ਉਹਨਾਂ ਨੇ ਕੁੱਲ 30 ਬਿਲੀਅਨ ਡਾਲਰ ਦੀ ਅਮਾਉਂਟ ਜਿਹੜੀ ਹੈਗੀ ਉਸ ਕੰਪਨੀ ਦੇ ਵਿੱਚ ਇਨਵੈਸਟ ਕੀਤੀ, ਜੋ ਕਿ ਉਹਨਾਂ ਦੇ ਪੋਰਟਫੋਲੀਓ ਦਾ ਤਕਰੀਬਨ 50% ਸੀਗਾ ਤੇ ਉਹਨਾਂ ਦੀ ਹਾਲੇ ਤੱਕ ਦੀ ਸਾਰਿਆਂ ਤੋਂ ਵੱਡੀ ਇਨਵੈਸਟਮੈਂਟ। ਤੇ ਇਹ 30 ਮਿਲੀਅਨ ਡਾਲਰ ਦੀ ਇਨਵੈਸਟਮੈਂਟ ਸਿਰਫ 5 ਸਾਲਾਂ ਦੇ ਵਿੱਚ 120 ਮਿਲੀਅਨ ਡਾਲਰ ਬਣ ਗਈ। Warren Buffet ਆਖਦੇ ਨੇ, ਉਹ ਹਮੇਸ਼ਾ ਕਿਸੇ ਵੀ ਕੰਪਨੀ ਵਿੱਚ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਤਿੰਨ ਚੀਜ਼ਾਂ ਮੇਨ ਜਿਹੜੀਆਂ ਨੇ ਉਹ ਦੇਖਦੇ ਨੇ: ਕੰਪਨੀ ਦੇ ਫੰਡਾਮੈਂਟਲਸ, ਮੋਟਸ ਤੇ ਉਸ ਕੰਪਨੀ ਦੀ ਮੈਨੇਜਮੈਂਟ ਜਿਹੜੀ ਹੈਗੀ। ਇਹਨਾਂ ਤਿੰਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਦੇ ਨੇ। ਫੰਡਾਮੈਂਟਲਸ ਦੇ ਵਿੱਚ Warren Buffet ਸਾਰਿਆਂ ਤੋਂ ਪਹਿਲੀ ਚੀਜ਼ ਜਿਹੜੀ ਦੇਖਦੇ ਨੇ ਉਹ ਹੈ ਜੀ ਕੰਪਨੀ ਦਾ ਰੀਅਲ ਕੈਸ਼ ਫਲੋ, ਉਸ ਤੋਂ ਬਾਅਦ ਕੰਪਨੀ ਦਾ ਪ੍ਰੋਫਿਟ ਮਾਰਜਿਨ ਕੀ ਆ ਤੇ ਉਹ ਕੰਪਨੀ ਆਪਣੇ ਪ੍ਰੋਫਿਟ ਮਾਰਜਿਨ ਨੂੰ ਵਰਤ ਕੇ ਗਰੋ ਕਿਵੇਂ ਹੋ ਰਹੀ ਹੈਗੀ। ਇਹ ਤਿੰਨ ਚੀਜ਼ਾਂ ਜਿਹੜੀਆਂ ਫੰਡਾਮੈਂਟਲਸ ਦੇ ਵਿੱਚ ਮੇਨ ਦੇਖਦੇ ਨੇ Warren Buffet. ਤੇ ਉਸ ਤੋਂ ਬਾਅਦ ਜਿਹੜੇ ਇਕਨੋਮਿਕ ਮੋਟਸ ਹੁੰਦੇ ਨੇ ਕੰਪਨੀ ਦੇ, ਉਸ ਨੂੰ ਦੇਖਦੇ ਨੇ। ਆਓ ਹੁਣ ਕੰਪਨੀ ਦੇ ਮੋਟਸ ਨੂੰ ਸਮਝਦੇ ਆ ਵੀ ਮੋਟਸ ਕੀ ਹੁੰਦੇ ਨੇ। ਮੰਨ ਲਓ ਇੱਕ ਕੰਪਨੀ ਆ, ਉਹ 5-6 ਸਾਲ ਮਿਹਨਤ ਕਰਕੇ ਆਪਣੇ ਬ੍ਰਾਂਡ ਨੂੰ ਲੋਕਾਂ ਤੱਕ ਪਹੁੰਚਾਉਂਦੀ ਹੈਗੀ ਤੇ ਉਸ ਤੋਂ ਬਾਅਦ ਉਹ ਪ੍ਰੋਫਿਟ ਕਮਾਉਂਦੀ ਹੈ। ਉਸ ਤੋਂ ਬਾਅਦ 2-4 ਸਾਲ ਬਾਅਦ ਇੱਕ ਹੋਰ ਕੰਪਨੀ ਆਵੇਗੀ ਤੇ ਉਹ ਸਾਰੇ ਦਾ ਸਾਰਾ ਮਾਰਕੀਟ ਲੈ ਕੇ ਚਲੀ ਜਾਵੇਗੀ। ਹੁਣ ਐਗਜ਼ਾਮਪਲ ਲੈਂਦੇ ਅਸੀਂ ਨੋਕੀਆ ਦੀ। 2003 ਤੋਂ ਲੈ ਕੇ 2008 ਤੱਕ ਸਾਰਿਆਂ ਤੋਂ ਜ਼ਿਆਦਾ ਜ਼ੋਰ ਮੋਬਾਈਲ ਸੈਕਟਰ ਦੇ ਵਿੱਚ ਨੋਕੀਆ ਦਾ ਸੀਗਾ।
ਹਰ ਕਿਸੇ ਦੇ ਹੱਥ ਦੇ ਵਿੱਚ ਨੋਕੀਆ ਦੇ ਮੋਬਾਈਲ ਹੁੰਦੇ ਸੀ ਤੇ ਨੋਕੀਆ ਨੋਕੀਆ ਸਾਰੇ ਪਾਸੇ ਹੁੰਦੀ ਸੀ। ਨੋਕੀਆ ਇਸ ਸੈਕਟਰ ਦਾ ਮਾਰਕੀਟ ਕਿੰਗ ਸੀਗਾ ਜਾਂ ਮਾਰਕੀਟ ਲੀਡਰ ਵੀ ਅਸੀਂ ਕਹਿ ਸਕਦੇ। 2012 ਤੱਕ ਨੋਕੀਆ ਨੂੰ ਸਾਰੇ ਭੁੱਲ ਗਏ ਸੀਗੇ, ਕਿਉਂਕਿ ਨੋਕੀਆ ਦਾ ਇਕਨੋਮਿਕ ਮੋਟ ਇੰਨਾ ਸਟਰੋਂਗ ਨਹੀਂ ਸੀ ਹੈਗਾ ਕਿ ਉਹ ਜ਼ਿਆਦਾ ਦੂਰ ਤੱਕ ਜਾ ਸਕਦੇ ਸੀ। Warren Buffet ਕਹਿੰਦੇ ਨੇ ਵੀ ਸਾਰਿਆਂ ਤੋਂ ਇੰਪੋਰਟੈਂਟ ਚੀਜ਼ ਕਿਸੇ ਵੀ ਕੰਪਨੀ ਵਿੱਚ ਇਨਵੈਸਟ ਕਰਨ ਵਾਸਤੇ ਦੇਖਣੀ ਹੈਗੀ ਤਾਂ ਉਹ ਹੈਗੀ ਜੀ ਕੰਪਨੀ ਦੇ ਮੋਟ। ਜੇ ਕੰਪਨੀ ਕੋਲ ਸਟਰੋਂਗ ਮੋਟ ਨਹੀਂ ਹੈਗੇ ਤੇ ਉਹ ਕੰਪਨੀ ਜਿਹੜੀ ਹੈਗੀ ਫਿਊਚਰ ਦੇ ਵਿੱਚ ਤੁਸੀਂ ਕੌਨਫੀਡੈਂਟ ਨਹੀਂ ਹੋ ਸਕਦੇ ਵੀ ਉਹ ਕੰਪਨੀ ਕਿੰਨੀ ਅੱਗੇ ਜਾਵੇਗੀ। ਜੇ ਤੁਸੀਂ ਕੌਨਫੀਡੈਂਟ ਨਹੀਂ ਹੋ ਸਕਦੇ ਤਾਂ ਤੁਸੀਂ ਉਸ ਦੇ ਵਿੱਚ ਇਨਵੈਸਟ ਵੀ ਨਹੀਂ ਕਰ ਸਕਦੇ। ਉਸ ਤੋਂ ਬਾਅਦ ਜਿਹੜੀ ਚੀਜ਼ Warren Buffet ਦੇਖਦੇ ਨੇ, ਉਹ ਵੇਖਦੇ ਨੇ ਜੀ ਕੰਪਨੀ ਦੀ ਮੈਨੇਜਮੈਂਟ। ਕੰਪਨੀ ਦੀ ਮੈਨੇਜਮੈਂਟ ਕੰਪਨੀ ਵਾਸਤੇ ਕਿੰਨੀ ਓਨੈਸਟ ਹੈਗੀ ਜਾਂ ਕੰਪਨੀ ਵਾਸਤੇ ਜ਼ਿਆਦਾ ਸੋਚਦੀ ਹੈ ਕਿ ਆਪਣੇ ਵਾਸਤੇ ਜ਼ਿਆਦਾ ਸੋਚਦੀ ਹੈ। ਜੇ ਕੰਪਨੀ ਵਾਸਤੇ ਜ਼ਿਆਦਾ ਸੋਚੇਗੀ ਤਾਂ ਕੰਪਨੀ ਉਨੀ ਹੀ ਅੱਗੇ ਜਾਵੇਗੀ, ਜੇ ਆਪਣੇ ਵਾਸਤੇ ਜ਼ਿਆਦਾ ਸੋਚੇਗੀ ਤਾਂ ਕੰਪਨੀ ਜਿਹੜੀ ਆ ਪ੍ਰੋਫਿਟ ਦੇ ਵਿੱਚ ਨਹੀਂ ਜਾ ਸਕਦੀ। ਤੇ ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਇਹ Warren Buffet ਕੰਪਨੀ ਦੀ ਮੈਨੇਜਮੈਂਟ, ਕੰਪਨੀ ਦੇ ਮੋਟਸ ਤੇ ਕੰਪਨੀ ਦੇ ਫੰਡਾਮੈਂਟਲ ਦੇਖਦੇ ਨੇਗੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਚਾਰ ਐਸੇ ਇਨਵੈਸਟਿੰਗ ਰੂਲ ਬਾਰੇ ਸੋਚਿਆ ਜੋ ਸਾਡੇ ਹੈਗਾ ਇਨਵੈਸਟਮੈਂਟ ਦੇ ਪ੍ਰਤੀ ਲੈ ਕੇ ਸਾਡੀ ਸੋਚ ਨੂੰ ਬਦਲ ਸਕਦੇ ਨੇ। ਉਮੀਦ ਕਰਦਾ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੈਗੀ। ਜੇ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਕਲਿੱਕ ਕਰਿਓ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।